ਵਿੱਚੋਂ ਭੱਜ ਆਈ ਤੋਂ।
ਕਲਗੀਧਰ ਪਾਤਸ਼ਾਹ ਕਹਿੰਦੇ, ਸਾਹਿਬਜ਼ਾਦਾ ਅਜੀਤ ਸਿੰਘ, ਅਗਰ ਤੇਰੀ ਕੰਡ ਤੇ ਪਿੱਠ ਤੇ ਕੋਈ ਜ਼ਖਮ ਮਿਲ ਗਿਆ ਨਾ, ਤਾਂ ਤੇਰੀ ਜਿਹੜੀ ਇਹ ਆ ਇਹ ਸ਼ਹੀਦੀ ਸ਼ਹੀਦੀ ਨਹੀਂ ਮੰਨੀ ਜਾਣੀ। ਤੇਰੀ ਛਾਤੀ ਤੇ ਇੱਕ ਨਹੀਂ ਭਾਵੇਂ ਹਜ਼ਾਰਾਂ ਜ਼ਖਮ ਹੋਣ, ਤੇਰੀ ਛਾਤੀ ਤੇ ਹੋਣੀ ਚਾਹੀਦੀ ਹੈ। ਲਓ ਬਈ ਗੁਰਮੁਖ ਪਿਆਰਿਓ, ਕਲਗੀਧਰ ਪਾਤਸ਼ਾਹ ਨੇ ਘੋੜੇ ਤੇ ਆਪ ਚੜਾਇਆ ਸਾਹਿਬਜ਼ਾਦਾ ਅਜੀਤ ਸਿੰਘ ਨੂੰ, ਉਹਦੇ ਪੱਖੇ 'ਚ ਤੀਰ ਪਾਏ, ਤੀਰ ਪਾ ਕੇ ਆਵਾਜ਼ ਦਿੱਤਾ, ਕਹਿਤਾ ਕਹਿੰਦਾ ਤੇਰੀ ਜਿਹੜਾ ਯੁੱਧ ਹੈ ਇਹ ਤੇਰਾ ਮੌਤ ਨਾਲ ਯੁੱਧ ਹੈ। ਲੋ ਬਈ ਮੇਰੇ ਵੀਰਾਂ ਤੋਂ ਕਰਕੇ ਸੁਣ ਲਓ, ਕੋਈ ਸਮਾਂ ਘੱਟ ਹੈ। ਮੈਂ ਬੇਨਤੀ ਕਰਦਾ ਸੀ ਬਈ ਸਾਹਿਬਜ਼ਾਦਾ ਅਜੀਤ ਸਿੰਘ ਜਦੋਂ ਘੋੜੇ ਨੇ ਮਾਰੀ ਨਾ ਅੰਬਰਾਂ ਨੂੰ, ਅੰਬਰਾਂ ਨੂੰ ਚੜ੍ਹਿਆ ਤੇ ਸਾਹਿਬਜ਼ਾਦਾ ਅਜੀਤ ਸਿੰਘ ਦਾ ਭੁਲੇਖਾ ਪੈ ਗਿਆ। ਵਜੀਦ ਖਾਂ ਕਹਿੰਦਾ ਇਹ ਸਾਹਿਬਜ਼ਾਦਾ ਨਹੀਂ ਹੈ, ਇਹ ਤਾਂ ਕਲਗੀਧਰ ਪਾਤਸ਼ਾਹ ਖੁਦ ਮੈਦਾਨੇ ਜੰਗ ਵਿੱਚ ਆ ਗਏ। ਜਦੋਂ ਦੂਰਬੀਨ ਨਹੀਂ ਦੇਖਿਆ ਤਾਂ ਪਤਾ ਲੱਗਿਆ, ਉਹ ਕਹਿੰਦੇ ਇਹ ਤਾਂ ਨੰਨਾ ਮੁੰਨਾ ਕੋਈ ਬਾਲਕ ਹੈ, ਕਲਗੀਧਰ ਪਾਤਸ਼ਾਹ ਨਹੀਂ ਹੈ। ਤਾਂ ਫੌਜਾਂ ਉੱਥੇ ਰੁਕੀਆਂ। ਉਹ ਦੋਨੇ ਪਾਸੇ, ਇੱਕ ਪਾਸੇ ਤਾਂ ਦਸ ਲੱਖ ਫੌਜ ਹੈ, ਦੂਜੇ ਪਾਸੇ ਚਾਲੀ ਸਿੰਘ, ਇੱਕ ਪਾਸੇ ਗੁਰਮੁਖ ਪਿਆਰੇ ਮਾਸਾਹਾਰੀ, ਇੱਕ ਪਾਸੇ ਸ਼ਾਕਾਹਾਰੀ, ਇੱਕ ਪਾਸੇ ਧਰਮ ਤੇ ਕਾਇਮ ਰਹਿਣ ਵਾਲੇ, ਦੂਜੇ ਪਾਸੇ ਕਸਮਾਂ ਖਾ ਕੇ ਮੁੱਕਰਨ ਵਾਲੇ। ਉਹ ਕਵਿਤਾ ਸੁਣੋ ਮੇਰੇ ਵੀਰਾਂ ਤੋਂ ਬਈ ਵਜੀਦ ਖਾਂ ਦੀ ਫੌਜ ਨੇ ਛੱਡਿਆ ਜਦ ਪਹਿਲਾ ਗੋਲਾ, ਸਿੰਘਾਂ ਨੂੰ ਚਾਅ ਚੜ੍ਹ ਗਿਆ ਸ਼ਹੀਦੀ ਦਾ। ਜਦ ਖੰਡੇ ਰਣ ਵਿੱਚ ਖੜਕਦੇ, ਰੋਹ ਭੜਕਦੇ, ਦਿਲ ਧੜਕਦੇ, ਅਸਮਾਨੀ ਬੱਦਲ ਬਿਜਲੀਆਂ ਫਿਰ ਕੜਕਦੇ ਤੇ ਕੜਕਦੇ, ਅੱਜ ਬੈਰੀ ਵਾਂਗੂ ਪੰਛੀਆਂ ਤੇ ਫੜਕਦੇ ਤੇ ਫੜਕਦੇ, ਬਈ ਖਾਲਸੇ ਨੇ ਛੱਡੇ ਬੋਲੇ ਸੋ ਨਿਹਾਲ ਦੇ ਜੈਕਾਰੇ। ਸਾਹਿਬਜ਼ਾਦਾ ਅਜੀਤ ਸਿੰਘ ਦੀ ਮੈਦਾਨੇ ਜੰਗ ਵਿੱਚ ਵੀ ਤੇਗ ਹੈ। ਕਿਉਂ ਚੱਲਦੀ?
ਉਹ ਚਮਕੌਰ ਦੇ ਰਣ ਅੰਦਰ ਦੇਖੀ ਸੀ ਇੱਕ ਜਾਦੂਗਰਨੀ, ਜਿੱਧਰ ਨੂੰ ਤੁਰਦੀ ਸੀ ਬੰਦਾ ਡਿੱਗ ਪੈਂਦਾ ਸੀ ਧਰਨੀ। ਜਿੱਧਰ ਵੀ ਵੱਜਦੀ ਸੀ ਖੜਗਵੇ ਨਾਮੋ ਨਹੀਂ ਨਿਸ਼ਾਨ, ਤੇਗ ਅਜੀਤ ਸਿੰਘ ਵੀ ਨੇ ਜੱਗ ਤੇ ਕਰਤੇ ਕਾਇਮ ਨਿਸ਼ਾਨ। ਮਾਰ ਸ਼ੂਕਦੀ ਸੀ ਉਹ ਇੱਕ ਨਾਗਣ ਸੀ ਜ਼ਹਿਰੀਲੀ, ਫੁੰਕਾਰ ਮਾਰਦੀ ਸੀ ਨਾਲ ਗਈ ਕਿਸੇ ਬਾਗਲੀ। ਜਿੱਧਰ ਨੂੰ ਸਦਾ ਚੱਲੇ ਖੱਟਲੇ ਨਾਲੇ ਮਾਨ ਪ੍ਰਾਣ, ਤੇਗ ਅਜੀਤ ਸਿੰਘ ਵੀ ਨੇ ਜੱਗ ਤੇ ਕਰਤੇ ਕਾਇਮ ਨਿਸ਼ਾਨ। ਵਿੱਚ ਰਾਖਸ਼ਾਂ ਦੀ ਦੇਵੀ ਗਰਜ ਰਹੀ ਸੀ ਚੰਡੀ, ਵੱਢ ਵੱਢ ਕੇ ਸੁੱਟਦੀ ਸੀ ਸਾਬਣ ਸੁੱਪ ਜਿਆਂ ਦੀ ਕੰਨੀ।
ਸ਼ੇਰ ਸਵਾਰੀ ਸੀ ਲੱਗੇ ਫੈਸਲੇ ਖਾਂ ਤੇ ਅਜੀਤ ਸਿੰਘ ਦੀ ਨੇ ਜਗ ਤੇ ਕਰਤੇ ਤੇ ਨਿਸ਼ਾਨ।
ਕਰੀ ਅਰਸ਼ਾਂ ਚੋਂ ਰੰਭਾ ਪਟਰਾਣੀ ਦੀ ਭੈਣੇ, ਕਰ ਗਈ ਖਤਮ ਸੀਨਿਆਂ ਨੂੰ ਜਿੱਧਰ ਲੱਤਾਂ ਫੇਰਦੀ ਨੈਣਾ।
ਜਿੱਧਰ ਅੱਖ ਖਾਉਂਦੀ ਸੀ ਜਗ ਤੇ ਪਟਕ ਪਟਕ ਨਾਲ ਖਾਨ, ਤੇ ਅਜੀਤ ਸਿੰਘ ਦੀ ਨੇ ਜਗ ਤੇ ਕਰਤੇ ਤੇ ਨਿਸ਼ਾਨ।
ਪੱਟਦੀ ਸੀ ਹਾੜੀ ਨਾ ਜਾਂ ਕਰਦੀ ਕਾਨੇ ਦੀ ਦਾਤੀ, ਗਰਮੀ ਸੀ ਲੋਹੇ ਦੀ ਸੀ ਵਿੱਚ ਖੂਨ ਦੇ ਨਾਤੀ।
ਹੋ ਜਾਂਦੀ ਸੀ ਖਾਲੀ ਕਰ ਪੈਰਾਂ ਦੇ ਪਾਰ, ਤੇ ਅਜੀਤ ਸਿੰਘ ਦੀ ਨੇ ਜਗ ਤੇ ਕਰਤੇ ਤੇ ਨਿਸ਼ਾਨ।
ਥਰ ਥਰ ਕੰਬਦਾ ਸੀ ਉਹ ਸਵਿਤਰੀ ਸੀ ਸਤਵੰਤੀ, ਕੋਈ ਆਖੇ ਥਾਵੀ ਨਾ ਉਹਦੀ ਐਸੀ ਚੀਜ਼ ਕਰੰਤੀ।
ਆਲਮ ਹੋ ਬੈਠਾ ਸੀ ਫੜ ਕੇ ਬਾਜੀ ਦੀ ਸਰਦਾਰ, ਤੇ ਅਜੀਤ ਸਿੰਘ ਦੀ ਨੇ ਜਗ ਤੇ ਕਰਤੇ ਤੇ ਨਿਸ਼ਾਨ।
ਸੀ ਸ਼ਾਦੀ ਰੰਗਿਆ ਪਿਆ ਲੰਬਾ ਰੰਗਣ, ਤਾੜੀ ਵੱਜਦੀ ਗਿੱਧੇ ਦੀ ਛਣਕਣ ਤੇਰੀ ਬੱਚਾ ਕੰਗਣ।
ਗੋਰੀ ਹੋ ਨੱਚਦੀ ਸੀ ਜਿਵੇਂ ਕੋਈ ਮੇਲ ਪਈ ਕਾਰ, ਤੇ ਅਜੀਤ ਸਿੰਘ ਦੀ ਨੇ ਜਗ ਤੇ ਕਰਤੇ ਤੇ ਨਿਸ਼ਾਨ।
ਬਣ ਗਿਆ ਬੰਨਾਂ ਦਾ ਜਿਹੜਾ ਸਾਰਾ ਸੀ ਰਣ ਖੇਤਰ, ਦੁਨੀਆ ਲੈ ਡਰਨੇ ਨੂੰ ਖੁੱਲ ਗਿਆ ਮਹਾਦੇਵ ਦਾ ਨੇਤਰ।
ਫੁੱਲ ਫੁੱਲ ਸੋਹਣੇ ਦੇ ਉੱਤੇ ਚੜ੍ਹ ਕੇ ਵਿੱਚ ਵਿਮਾਨ,
ਤੇ ਅਜੀਤ ਸਿੰਘ ਦੀ ਨੇ ਜਗ ਤੇ ਕਰਦੇ ਨਿਸ਼ਾਨ।
ਸਾਹਿਬਜ਼ਾਦਾ ਅਜੀਤ ਸਿੰਘ ਨੇ ਅਨੇਕਾਂ ਜ਼ਾਲਮਾਂ ਨੂੰ ਮੌਤ ਦੇ ਘਾਟ ਉਤਾਰ ਕੇ ਅੰਤ ਵੀ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੱਚਖੰਡ ਨੂੰ ਚਲੇ ਗਏ। ਸਰਪੰਚ ਸਾਹਿਬ ਮਾਨਯੋਗ ਸਰਦਾਰ ਬਲਦੇਵ ਸਿੰਘ ਜੀ ਬਰਾੜ ਸਾਹਿਬ, ਪ੍ਰਧਾਨ ਟਰੱਕ ਯੂਨੀਅਨ ਜੀਰਾ, ਇਹਨਾਂ ਵੱਲੋਂ ਬਹੁਤ ਸਾਰੀ ਮਾਇਆ ਆਈ ਹੈ। ਸਾਡੇ ਬਹੁਤ ਪਰਮ ਮਿੱਤਰ ਮਾਨਯੋਗ ਸਰਦਾਰ ਜੋਰਾ ਸਿੰਘ ਜੀ ਸੈਕਟਰੀ ਸਾਹਿਬ, ਇਹਨਾਂ ਵੱਲੋਂ ਵੀ ਸੌ ਰੁਪਈਆ। ਪ੍ਰਧਾਨ ਸਰਦਾਰ ਸਰਦਾਰ ਨਿਰਮਲ ਸਿੰਘ ਜੀ ਬਰਾੜ ਸਾਹਿਬ, ਨੰਬਰਦਾਰ ਗੁਰਸੇਵਕ ਸਿੰਘ ਜੀ ਬਰਾੜ, ਬਾਕੀ ਸਮੂਹ ਨਗਰ ਨਿਵਾਸੀਆਂ ਦਾ, ਪੰਚਾਇਤ ਦਾ ਆਪਣੇ ਹਿਰਦੇ ਤੋਂ ਕਰੋੜ ਵਾਰ ਧੰਨਵਾਦ ਕਰਦੇ ਹੋਏ ਰਜਾ ਲੈਂਦੇ ਆ। ਬੋਲਦਿਆਂ ਤੋਂ ਸ਼ਬਦ ਅਧੂਰੇ ਨਿਕਲ ਗਏ ਹੋਣਗੇ, ਗੁਰੂ ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।